ਹੀਰੋ ਵਿਲਨ ਕੋਈ ਨਹੀਂ ਹੁੰਦਾ, ਸਿਰਫ ਐਕਟਰ ਹੁੰਦਾ, ਉਹ ਕੁਝ ਵੀ ਕਰ ਸਕਦਾ। ਮੈਂ ਕਹਿੰਦਾ ਇਹ ਮੈਂ ਭੁੱਲਣਾ ਚਾਹੁੰਦਾ ਉਹ ਚੀਜ਼, ਕਿਉਂਕਿ ਪਰ ਤੁਹਾਡੇ ਵਰਗੇ ਭਰਾ ਹਮੇਸ਼ਾ ਮੈਨੂੰ ਯਾਦ ਕਰਾ ਦਿੰਦੇ ਕਿ ਯਾਰ ਅਗਰ ਉਹ ਖੰਜਰ ਖੰਜਰ ਦਾ ਜ਼ਿਕਰ ਹੁੰਦਾ ਹੀ ਹੁੰਦਾ ਹਰ ਜਗ੍ਹਾ, ਕਿਉਂਕਿ ਬੰਬੇ ਦੀ ਲਾਈਫ ਅੱਡ ਹੈ ਨਾ, ਉੱਥੇ ਬਿਲਕੁਲ ਟੋਟਲੀ ਚੇਂਜ ਆ। ਕਿੱਥੇ ਪੰਜਾਬ ਦਾ ਹਵਾ ਪਾਣੀ, ਕਿੱਥੇ ਮਤਲਬ ਬੰਬੇ ਦਾ ਕੁਛ ਅੱਡ ਹੈ। ਉਹ ਵੀ ਹੁਣ ਕਹਿੰਦੇ ਹੁੰਦੇ ਰੋਟੀ ਰੋਜ਼ੀ ਕਰਕੇ ਰਹਿਣਾ ਪੈ ਰਿਹਾ ਉੱਥੇ। ਹਾਂ ਯਾਰ, ਨੱਤੀਆਂ ਨੱਤੀਆਂ ਵਾਲਾ ਐਕਚੁਅਲੀ ਦੌਰ ਵੀ ਪੰਜਾਬੀ ਗਾਣਿਆਂ 'ਚ ਫਿਰ ਮਤਲਬ ਮੇਰੇ ਦੁਆਰਾ ਹੀ ਹੋਇਆ। ਮਤਲਬ ਕੋਸ਼ਿਸ਼ ਕੀਤੀ ਸੀ ਉਦੋਂ ਮੈਂ ਕਿ ਬਈ ਉਦੋਂ ਕੋਈ ਪਾਉਂਦਾ ਨਹੀਂ ਹੁੰਦਾ ਸੀ ਪੰਜਾਬੀ ਗਾਣਿਆਂ 'ਚ, ਮੈਂ ਹੀ ਸਟਾਰਟ ਕੀਤਾ ਸੀਗਾ। ਫਿਰ ਮੈਨੂੰ ਐਕਚੁਅਲੀ ਨਾ ਮੈਂ ਇਹ ਜਾਣਬੁੱਝ ਕੇ ਹੀ ਪਾਈਆਂ ਇਹ ਫਿਲਮ, ਇਸ ਫਿਲਮ ਕਰਕੇ ਪਾਈਆਂ। ਔਰ ਕਿਤੇ ਨਾ ਕਿਤੇ ਮੈਂ ਚਾਹੁੰਦਾ ਵੀ ਸੀ ਜਦੋਂ ਮੈਂ ਪਹਿਲੀ ਵਾਰੀ ਦੇਖੀ ਸੀ ਹੈ ਨਾ ਕਿ ਯਾਰ ਕਾਸ਼ ਮੈਂ ਇਸ ਫਿਲਮ ਦਾ ਹਿੱਸਾ ਹੁੰਦਾ, ਬਟ ਉਹ ਵੀ ਪਰਮਾਤਮਾ ਨੇ ਸੁਣੀ, ਇਸ ਹੋਇਆ ਔਰ ਕੰਮ ਵੀ ਵਧੀਆ ਇਹਦੇ 'ਚ। ਬਟ ਪੈਟਰੋਲ ਮੇਰੇ ਕਰਕੇ ਮਹਿੰਗਾ ਨਹੀਂ ਹੋਇਆ, ਪੈਟਰੋਲ ਕਰਕੇ ਮੇਰੀ ਰੋਜ਼ ਦੀ ਰੋਟੀ ਜ਼ਰੂਰ ਤੁਰ ਪਈ ਸੀਗੀ। ਜੋ ਪੈਟਰੋਲ ਗਾਣਾ ਤੁਸੀਂ ਜ਼ਿਕਰ ਕੀਤਾ ਨਾ, ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅੱਜ ਸਾਡੇ ਨਾਲ ਉਹ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਦੇ ਕਰਕੇ ਸ਼ਾਇਦ ਪੈਟਰੋਲ ਵੀ ਮਹਿੰਗਾ ਹੋਇਆ ਤੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਗਾਣੇ ਮਾਡਲਿੰਗ ਕੀਤੀ, ਮਾਡਲਿੰਗ ਤੋਂ ਬਾਅਦ ਫਿਲਮੀ ਐਕਟਿੰਗ, ਫਿਲਮਾਂ ਦਾ ਜਿਹੜਾ ਸਫ਼ਰ, ਜਿਨ੍ਹਾਂ ਦੇ ਗਾਣਿਆਂ ਤੋਂ ਬਾਅਦ ਜੋ ਸਫ਼ਰ ਸ਼ੁਰੂ ਹੋਇਆ, Miss Pooja ਦਾ ਜੇ ਪੈਟਰੋਲ ਗਾਣਾ ਹੋਵੇ, ਖੰਜਰ ਗਾਣਾ ਜਿਹੜਾ ਮਾਸ਼ਾ ਦਾ ਗਾਣਾ ਹੋਵੇ, ਤਾਂ ਹੋਰ ਕਈ ਅਨੇਕਾਂ ਗਾਣੇ ਕੀਤੇ, ਪਰ ਜਿਹੜੀ ਮਿਹਨਤ ਹੈਗੀ ਹੈ ਉਹ ਜ਼ਰੂਰ ਅਸੀਂ ਸਜਦਾ ਕਰਾਂਗੇ ਇਸ ਨੌਜਵਾਨ ਜਿਸ ਨੇ ਮਿਹਨਤ ਤੋਂ ਬਾਅਦ ਜੋ ਇੱਕ ਬ੍ਰੇਕ ਮਿਲੀ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਤੇ ਬਹੁਤ ਮਿਹਨਤ ਤੁਹਾਡੀ ਅੱਜ ਅਸੀਂ ਦੇਖਦੇ ਰਹਿੰਦੇ ਹਾਂ ਤੇ ਉਹ ਚੀਜ਼ਾਂ ਦਾ ਅੱਜ ਸ਼ਾਇਦ ਉਹਦੀ ਸਦਕਾ ਹੀ ਤੁਸੀਂ ਅੱਜ ਇਸ ਕੁਰਸੀ ਤੇ ਬੈਠੇ ਹੋ।
Thank you ਜੀ, thank you. ਤੁਸੀਂ ਤਾਂ ਵਧੀਆ ਨਰੇ ਮਤਲਬ ਮੇਰੇ ਬਾਰੇ ਕੀ ਕਹਿੰਦੇ ਇੰਟਰੋਡਕਸ਼ਨ ਬਹੁਤ ਲੰਬੀ ਔਰ ਬਹੁਤ ਸੋਹਣੀ ਦਿੱਤੀ, thank you very much.
ਹੂੰ
But petrol ਮੇਰੇ ਕਰਕੇ ਮਹਿੰਗਾ ਨਹੀਂ ਹੋਇਆ, ਪੈਟਰੋਲ ਕਰਕੇ ਮੇਰੀ ਰੋਜ਼ ਦੀ ਰੋਟੀ ਜ਼ਰੂਰ ਤੁਰ ਪਈ ਸੀਗੀ। ਜੋ ਪੈਟਰੋਲ ਗਾਣਾ ਤੁਸੀਂ ਜ਼ਿਕਰ ਕੀਤਾ ਨਾ, ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ, ਉਹ ਸੋਚੋ ਮੈਂ ਤੁਸੀਂ ਮੈਨੂੰ ਉਸੇ ਉਹਦੇ 'ਚ ਲੈ ਗਏ, ਜ਼ੋਨ 'ਚ ਲੈ ਗਏ ਕਿ ਬਈ ਜਦ ਮੈਨੂੰ ਯਾਦ ਹੈ ਗਾਣੇ ਦਾ ਆਫਰ ਹੋਇਆ ਸੀ ਮੈਨੂੰ, ਅਤੇ ਮੈਨੂੰ ਮਤਲਬ ਪਹਿਲੀ ਵਾਰੀ ਕੋਈ ਡਿਊਟ ਗਾਣਾ ਕਰਨਾ ਸੀਗਾ, ਮੈਂ ਉਸ ਤੋਂ ਪਹਿਲਾਂ ਡਿਊਟ ਨਹੀਂ ਕੀਤਾ ਸੀਗਾ।
ਹੂੰ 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 ਹੂੰ
ਮੈਂ ਯਾਰ ਜੋ ਸੁਣਿਆ ਮੈਨੂੰ ਹੈ ਨਾ, ਹੈਪੀ ਔਲਖ ਡਾਇਰੈਕਟਰ ਸੀਗੇ ਉਹਦੇ, ਅਤੇ ਮੈਨੂੰ ਕਹਿੰਦੇ ਵੀ ਆਹ ਗਾਣਾ ਆ, ਅਤੇ ਮੈਂ ਕਿਹਾ ਯਾਰ ਗਾਣਾ ਥੋੜ੍ਹਾ ਅਜੀਬ ਮੈਨੂੰ ਲੱਗਿਆ ਹੈ ਨਾ, ਹਾਂ ਦੇਸੀ ਜਾਲਾ ਬਾਹਲਾ ਦੇਸੀ।
ਹੂੰ ਵੀ ਦੇਸੀ ਟੱਚ ਜਿਹਾ। ਹੂੰ ਹੂੰ
ਬਟ ਜਦੋਂ ਸ਼ੂਟ ਹੋਇਆ ਔਰ ਸੋਚੋ ਉਹਨੇ ਰਾਤੋਂ ਰਾਤ ਜੋ ਸਭ ਦੀ ਕਿਸਮਤ ਬਦਲੀ, Miss Pooja ਹੁਣਾਂ ਦੀ, ਉਹਨਾਂ ਦਾ ਵੀ ਉਹ ਹੈ ਨਾ, ਉਹਨਾਂ ਦਾ ਕਰੀਅਰ ਬਣਾਉਣ ਵਾਲਾ ਗਾਣਾ ਉਹ ਹੈ।
ਹੂੰ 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 ਹੂੰ
ਪ੍ਰੀਤ ਬਰਾੜ ਸਿੰਗਰ ਸੀ, ਹੈਪੀ ਔਲਖ ਡਾਇਰੈਕਟਰ ਸੀਗੇ, ਮੈਂ ਸੀ, ਕੁੜੀ ਸੀਗੀ ਰਾਜ ਵਿਰਕ, ਹੈ ਨਾ ਸਾਰੇ।
ਹੂੰ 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 ਹੂੰ
ਸੋ ਮਤਲਬ ਉਹਨੇ ਮਤਲਬ ਉਸ ਤੋਂ ਪਹਿਲਾਂ ਮਤਲਬ ਕੰਮ ਤਾਂ ਕਰ ਰਿਹਾ ਸੀ ਮੈਂ, ਬਟ ਇੰਨਾ ਨਹੀਂ ਸੀਗਾ, ਵਿੱਚ ਵਿੱਚ ਗਾਣੇ ਇੱਦਾਂ ਕਰਕੇ।
ਹੂੰ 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 ਹੂੰ
ਮੇਰੇ ਖਿਆਲ ਉਸ ਤੋਂ ਪਹਿਲਾਂ ਮੈਂ ਸੱਤ ਅੱਠ ਗਾਣੇ ਕੀਤੇ ਸੀਗੇ, ਅਤੇ ਔਰ ਕੋਈ ਇੱਦਾਂ ਵੀ ਨਹੀਂ ਸੀਗਾ ਕਿ ਮੇਰਾ ਕਿ ਬਈ ਮੈਂ ਪ੍ਰੋਫੈਸ਼ਨਲੀ ਬਈ ਇਸੇ 'ਚ ਹੀ ਹੈ ਨਾ ਮੈਂ ਕਰ- ਕੰਮ ਕਰੂੰਗਾ।
ਹੂੰ ਹੂੰ
ਉਸ ਗਾਣੇ ਨੇ ਮੇਰੇ ਪੱਕੇ ਪੈਰ ਕੀਤੇ ਸੀਗੇ।
ਮਤਲਬ ਰਾਤੋਂ ਰਾਤੀ, ਜਿਵੇਂ ਕਹਿੰਦੇ ਨੇ, ਰਾਤੋਂ ਰਾਤੀ ਕਹਾਣੀਆਂ ਬਦਲ ਜਾਂਦੀਆਂ ਜਿਵੇਂ ਹੈ।
ਉਸ ਤੋਂ ਬਾਅਦ ਇਹ ਸੋਚੋ ਕਿ ਕੰਮ ਤੇ ਕੰਮ, ਕੰਮ ਤੇ ਕੰਮ, ਆਹ ਗਾਣਾ, ਆਹ ਗਾਣਾ, ਆਹ ਗਾਣਾ, ਮੇਰੇ ਤੋਂ ਟਾਈਮ ਨਹੀਂ ਹੁੰਦਾ ਸੀਗਾ ਕਰਨ ਲਈ, ਇਦਾਂ ਹੁੰਦਾ ਸੀਗਾ।
ਸਟਾਈਲ, ਤੁਹਾਡੀ ਲੁੱਕ, ਉਸ ਤੋਂ ਬਾਅਦ ਅਸੀਂ ਖੰਜਰ ਗਾਣਾ, ਜਿਹਨੂੰ ਅਸੀਂ ਤੁਸੀਂ ਕਹਿੰਦੇ ਵੀ ਜ਼ਿੰਦਗੀ ਦੀ ਸਭ ਤੋਂ ਵੱਡੀ ਬ੍ਰੇਕ, ਉਹ ਛੋਟੀ ਜੀ ਕਹਾਣੀ ਅਸੀਂ ਜ਼ਰੂਰ ਜਾਣਦੇ, ਕਿਉਂਕਿ ਬੜੇ ਬੜੇ ਨੌਜਵਾਨ ਮਿਹਨਤਾਂ ਕਰਕੇ ਛੱਡ ਜਾਂਦੇ ਨੇ, ਚਾਹੇ ਉਹ ਤੁਹਾਡੀ ਲਾਈਨ ਹੋਵੇ, ਕੋਈ ਵੀ ਲਾਈਨ ਹੋਵੇ।
ਹਾਂਜੀ ਹਾਂਜੀ ਖੰਜਰ ਗਾਣਾ ਇਦਾਂ ਹੋਇਆ ਸੀਗਾ ਜੀ, ਮੈਨੂੰ ਜਦੋਂ ਇਹ- ਇਹਦੀ ਵੀ ਆਫਰ ਹੋਈ ਤੇ ਮੈਨੂੰ ਨਾ ਬੰਟੀ ਕਰਕੇ ਕੋਰੀਓਗ੍ਰਾਫਰ ਸੀਗੇ, ਉਹਨਾਂ ਨੇ ਚੇਤਾ ਸਿੰਘ ਇੱਕ ਫਿਲਮ ਪ੍ਰਿੰਸ ਕੰਵਲਜੀਤ ਉਹਨਾਂ ਦੀ ਡਾਇਰੈਕਟ ਕੀਤੀ ਹੈ, ਤਾਂ ਉਹਨਾਂ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਯਾਰ ਇਦਾਂ ਕਰਕੇ, ਸੌਰੀ, ਉਹਨਾਂ ਤੋਂ ਪਹਿਲਾਂ ਮੈਨੂੰ ਰਿੰਪੀ ਪ੍ਰਿੰਸ ਉਹਨਾਂ ਦਾ ਫੋਨ ਆਇਆ, ਜੋ ਡਾਇਰੈਕਟਰ ਹੈ, ਪ੍ਰਿੰਸ ਭਾਈ ਦਾ ਫੋਨ ਆਇਆ, ਰਿੰਪੀ ਦਾ ਸੌਰੀ, ਤੇ ਕਹਿੰਦੇ ਗਾਣਾ ਆਹ ਕਰਨਾ, ਮਾਸ਼ਾ ਅਲੀ ਸਿੰਘ, ਮਾਸ਼ਾ ਅਲੀ ਸਿੰਗਰ ਹੈ ਤੇ ਇਹਦੇ 'ਚ ਦੋ ਹੀਰੋ ਹੈ, ਇੱਕ ਨੈਗੇਟਿਵ ਤੇ ਇੱਕ ਆਹ, ਤੇ ਤੂੰ ਨੈਗੇਟਿਵ।
ਅੱਛਾ।
ਤੇ ਮੈਂ ਕਿਹਾ ਭਾਈ ਸੌਰੀ, ਮੈਂ ਨਹੀਂ ਕਰਨਾ।
ਅੱਛਾ।
ਹਨਾ, ਮੈਂ ਕਿਹਾ ਮੈਂ ਇਸ ਤੋਂ ਪਹਿਲਾਂ ਹੁਣ ਇੰਨੇ ਗਾਣੇ ਕੀਤੇ ਹੈ ਹਨਾ, ਤੇ ਮੈਂ ਕਿਹਾ ਹੁਣ ਮੈਂ ਇਹ ਕਰ ਲਿਆ, ਫਿਰ ਉਦਾਂ ਦੇ ਆਫਰ ਸ਼ੁਰੂ ਹੋ ਜਾਣੇ ਆ। ਔਰ ਇਦਾਂ ਹੁੰਦਾ ਵੀ ਮਿੱਥ ਜਿਹਾ ਹਨਾ ਕਿ ਵੀ ਜਿੱਦਾਂ ਤੁਸੀਂ ਕੰਮ ਕਰੋ ਉਦਾਂ ਦੇ ਆਫਰ।
ਗੁੰਡੇ ਵਾਲੇ ਰੋਲ ਕਰਨ ਲੱਗ ਗਏ, ਪਹਿਲਾਂ ਰਵਾਇਤ ਜੀ ਹੁੰਦੀ ਸੀ।
ਹਾਂ, ਕੁਛ ਇਦਾਂ ਦਾ। ਤੇ ਉਦ ਤੱਕ ਮਤਲਬ ਮੇਰੇ ਉਹੀ ਦਿਮਾਗ ਸੀਗਾ, ਅੱਛਾ ਵਿਲਨ ਆ, ਮੇਰੇ ਦਿਮਾਗ 'ਚ ਅੱਛਾ ਅਮਰੀਸ਼ ਪੁਰੀ ਟਾਈਪ, ਪ੍ਰੇਮ ਚੋਪੜਾ ਟਾਈਪ, ਉਦਾਂ ਦੀ ਗੱਲਬਾਤ। ਤੇ ਮੈਂ ਮਨਾ ਕਰਤਾ। ਫਿਰ ਮੈਨੂੰ ਬੰਟੀ ਦਾ ਫੋਨ ਆਇਆ ਕਿ ਯਾਰ ਤੂੰ ਰਿੰਪੀ ਭਾਈ ਨੂੰ ਮਨਾ ਕਰਤਾ, ਦਿਮਾਗ ਖਰਾਬ ਆ, ਇਹ ਉਹ ਉਹ ਗਾਣਾ ਕਰਨਗੇ ਵਧੀਆ ਹੀ ਕਰਨਗੇ, ਉਹ ਨੋ ਡਾਊਟ ਉਹ ਗਾਣੇ ਵਧੀਆ ਹੀ ਕਰਦੇ ਸੀਗੇ, ਤੇ ਪਰ ਮੈਂ ਮਨਾ ਕਰਤਾ।
ਅੱਛਾ।
ਫਿਰ ਮੇਰੇ ਭਰਾ ਨੇ, ਪਲਜਿੰਦਰ ਭੰਗੂ ਨੇ, ਇਹ ਜੋ ਹਮੇਸ਼ਾ ਮੇਰੇ ਨਾਲ, ਜਿਹਨਾਂ ਕਰਕੇ ਮੈਂ ਹੈ ਨਾ ਇਸ ਇੰਡਸਟਰੀ 'ਤੇ, ਉਹਨਾਂ ਨੇ ਮੈਨੂੰ ਕਿਹਾ ਕਿ ਯਾਰ ਤੂੰ ਪਾਗਲ ਹੈ ਯਾਰ, ਤੂੰ ਮਨਾ ਕਰਤਾ ਵਾ, ਤੈਨੂੰ ਕਰਨਾ ਚਾਹੀਦਾ, ਐਕਸਪੀਰੀ ਮਤਲਬ ਐਕਸਪੀਰੀਅੰਸ ਹੀ ਮਿਲੂਗਾ ਨਵਾਂ ਔਰ ਐਕਸਪੈਰੀਮੈਂਟ ਤੈਨੂੰ ਕਰਨਾ ਚਾਹੀਦਾ। ਤੇ ਮੈਂ ਕਿਹਾ ਯਾਰ ਕਰਾਂ ਕੀ, ਮਤਲਬ ਕੀ ਹੋਊਗਾ ਕਰਨ ਲਈ ਹਨਾ। ਤੇ ਮੈਂ ਕਿਹਾ ਉਹ ਤਾਂ ਗਾਣਾ ਇੱਦਾਂ ਦਾ ਕਰਕੇ, ਕਹਿੰਦਾ ਤੂੰ ਇੱਕ ਵਾਰੀ ਕਰਕੇ ਦੇਖ। ਫਿਰ ਉਹ ਮੈਂ ਉਤਲੇ ਮਨੋਂ ਫਿਰ ਵੀ ਚਲਾ ਗਿਆ, ਕਿਉਂਕਿ ਉਹ ਮੈਂ ਚਲਾ ਇੱਦਾਂ ਗਿਆ ਕਿ ਮੇਰੇ ਨਾ ਭਰਾ ਨੇ ਹਮੇਸ਼ਾ ਮੈਨੂੰ ਸਹੀ ਗਾਈਡ ਕੀਤਾ ਹਮੇਸ਼ਾ, ਕਿ ਬਈ ਮੈਨੂੰ ਇਹ ਹੁੰਦਾ ਸੀ ਕਿ ਯਾਰ ਇਹ ਸਹੀ ਕਹਿ ਰਿਹਾ ਹੋਣਾ। ਤੇ ਫਿਰ ਵੀ ਮੈਂ ਚਲਾ ਗਿਆ ਔਰ ਗਾਣਾ ਵੀ ਨਹੀਂ ਸੁਣਿਆ ਔਰ ਨਾ ਗਾਣਾ ਸੈੱਟ ਤੇ ਸੁਣਾਇਆ ਗਿਆ। ਉਹ ਸਿਰਫ ਉੱਦਾਂ ਹੀ ਨਹੀਂ ਹੁੰਦਾ, ਸਟੋਰੀ ਪੋਸਟ ਸ਼ੂਟ ਕਰਦੇ ਗਏ, ਕਰਦੇ ਗਏ, ਕਰਦੇ ਗਏ। ਉਹ ਤਾਂ ਜਦੋਂ ਟੀਜ਼ਰ ਖੁੱਲਿਆ ਉਹਦਾ, ਉਹ ਜਦੋਂ ਅਸੀਂ ਸਭ ਜਾਣਦੇ ਹਾਂ ਹਨਾ, ਉਹ ਜਦੋਂ ਖੁੱਲਿਆ, ਉਸ ਤੋਂ ਬਾਅਦ ਜੋ ਇੰਡਸਟਰੀ ਦਾ ਮੈਨੂੰ ਜਿਹੜਾ ਫੀਡਬੈਕ ਮਿਲਿਆ, ਜੋ ਫੋਨ ਤੇ ਫੋਨ ਇੱਦਾਂ ਕਰਕੇ ਯਾਰ ਕਿਆ, ਹਾਲਾਂਕਿ ਉਹ ਢਾਈ ਸੌ ਗਾਣੇ ਪਹਿਲਾਂ ਕਰ ਚੁੱਕੇ, ਉਹਦਾ ਐਡਾ ਵੱਡਾ ਮੈਨੂੰ ਉਹ ਨਹੀਂ ਮਿਲਿਆ ਸੀਗਾ ਜਿੰਨਾ ਇਹਦਾ ਮਤਲਬ ਵਧੀਆ ਐਡਾ ਵੱਡਾ ਰਿਸਪੌਂਸ ਮਿਲਿਆ। ਸੋ ਫਿਰ ਮੈਨੂੰ ਥੋੜ੍ਹਾ ਚੇਂਜ ਹੋਇਆ, ਹਾਂ ਯਾਰ ਮੈਂ ਸਹੀ ਰਹਿ ਗਿਆ
ਕਿਤੇ। ਕਿਹਾ ਵੀ ਯਾਰ ਮਾਰ ਨਹੀਂ ਕਰਨੀ ਹੁੰਦੀ, ਯਾਰ ਮਾਰ ਸੀ ਸ਼ਾਇਦ ਨਾ ਖੰਜਰ, ਉਹ ਦੋਸਤੀ ਦੇ ਪਿੱਛੇ ਜਿਹੜੇ ਪਿੱਠ 'ਚ ਉਹ ਜਿਹੜਾ ਮਾਰੇ ਖੰਜਰ।
ਹਾਂ, ਉਹ ਮੈਨੂੰ ਥੋੜ੍ਹਾ ਜਦੋਂ ਉਹਨਾਂ ਨੇ ਸੁਣਾਈ ਵੀ ਸੀ ਬਰੀਫ, ਉਹ ਮੈਨੂੰ ਚੰਗਾ ਜਿਹਾ ਨਹੀਂ ਸੀ ਲੱਗਿਆ, ਬਟ ਉਹ ਜਦੋਂ ਉਹ 'ਚ ਇੱਦਾਂ ਲੱਗਦਾ ਕਿ ਯਾਰ ਨਹੀਂ ਯਾਰ ਗਾਣਾ ਘੈਂਟ ਲੱਗ ਰਿਹਾ, ਕੁਛ ਐਕਸਪੈਰੀਮੈਂਟ ਵਧੀਆ ਹੋ ਗਿਆ। ਫਿਰ ਉਸ ਗਾਣਾ ਉਹੀ ਗਾਣਾ ਮੈਨੂੰ ਬੰਬੇ ਲੈ ਕੇ ਜਾਊਗਾ, ਉਦੋਂ ਮੇਰੀਆਂ ਅੱਖਾਂ ਖੁੱਲ੍ਹੀਆਂ ਕਿ ਯਾਰ ਜੇ ਮੈਂ ਇਹ ਨਾ ਕੀਤਾ ਹੁੰਦਾ ਫੇਰ ਕੀ ਹੁੰਦਾ, ਹੈ ਨਾ।
ਵੇਖ ਲਓ ਵੀ ਉਦੋਂ ਭੰਗੂ ਕਿਸੇ ਅ, ਜਿਵੇਂ ਕਹਿੰਦੇ ਨੇ, ਕਿਸੇ ਕਮਰੇ 'ਚ ਬਹਿ ਕੇ ਆਪਦੇ ਸੋਚੇ 'ਚ ਬੰਦਾ ਇਮੋਸ਼ਨਲ ਵੀ ਹੁੰਦਾ ਵੀ ਅੱਜ ਬੰਬੇ ਦੇ ਵਿੱਚ ਅੱਜ ਵੀ ਕਈ ਵਾਰੀ ਉਹ ਬੈ ਬੈਠ ਕੇ ਯਾਦ ਆਉਂਦਾ ਵੀ ਦਿਮਾਗ 'ਚ ਵੀ ਯਾਰ ਅੱਜ ਜੇ ਸ਼ਾਇਦ ਉਹ ਖੰਜਰ ਗਾਣਾ ਕਈ ਵਾਰੀ ਦਿਮਾਗ 'ਚ ਯਾਦ, ਵੱਡੇ ਵੱਡੇ ਆਰਟਿਸਟ ਜਦੋਂ ਵੱਡੇ ਐਕਟਰਾਂ ਨੂੰ ਮਿਲਦੇ ਹੋ ਉੱਥੇ ਕਿਤੇ।
ਮੈਂ ਕਹਿੰਦਾ ਇਹ ਮੈਂ ਭੁੱਲਣਾ ਚਾਹੁੰਦਾ ਉਹ ਚੀਜ਼, ਕਿਉਂਕਿ ਪਰ ਤੁਹਾਡੇ ਵਰਗੇ ਭਰਾ ਹਮੇਸ਼ਾ ਮੈਨੂੰ ਯਾਦ ਕਰਾ ਦਿੰਦੇ ਕਿ ਯਾਰ ਅਗਰ ਉਹ ਖੰਜਰ ਖੰਜਰ ਦਾ ਜ਼ਿਕਰ ਹੁੰਦਾ ਹੀ ਹੁੰਦਾ ਹਰ ਜਗ੍ਹਾ ਕਿ ਬਈ ਅਗਰ ਤੂੰ ਇੱਦਾਂ ਹੈ ਨਾ, ਕਿੱਦਾਂ ਕਿੱਦਾਂ ਹੋਇਆ, ਕਿੱਦਾਂ ਮਿਲਿਆ ਜਾਂ ਕਿੱਦਾਂ ਕੀ ਹੋਇਆ।
ਹਾਂ।
ਸੋ ਬਟ ਉਹ ਮੈਂ ਅੱਜ ਵੀ ਸੋਚਦਾ ਕਿ ਯਾਰ ਜੇ ਕਿਤੇ ਉਹ ਗਲਤੀ ਜੀ ਮੈਂ ਕਰ ਜਾਂਦਾ, ਹੈ ਨਾ, ਮਤਲਬ ਮੈਂ ਲਾਈਟ ਲੈ ਗਿਆ ਸੀ ਐਕਚੁਅਲੀ।
ਹੂੰ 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 ਹੂੰ
ਹਾਲਾਂਕਿ ਉਸ ਤੋਂ ਬਾਅਦ ਹੀ ਮੇਰੀ ਇਹ ਚੀਜ਼ ਹੋਈ ਕਿ ਬਈ ਹੀਰੋ ਵਿਲਨ ਕੋਈ ਨਹੀਂ ਹੁੰਦਾ, ਸਿਰਫ ਐਕਟਰ ਹੁੰਦਾ, ਉਹ ਕੁਛ ਵੀ ਕਰ ਸਕਦਾ।
ਹੂੰ ਹੂੰ ਹੂੰ
ਸੋ ਉਹਨੇ ਕੀਤਾ, ਉਹ ਚੀਜ਼ਾਂ ਨੇ ਮੈਨੂੰ ਪਰਮਾਤਮਾ ਨੇ ਬੰਬੇ ਪਹੁੰਚਾਇਆ। ਫਿਰ ਉਸ ਤੋਂ ਬਾਅਦ ਫਿਰ ਉੱਥੇ ਦਾ ਐਕਸਪੀਰੀਅੰਸ ਹੋਇਆ ਔਰ ਕਿੰਨਾ ਕੁਝ ਸਿੱਖਣ ਨੂੰ ਮਿਲਿਆ। ਸੱਚੀ ਦੱਸਾਂ, ਜੋ ਦਾਲ ਫੁਲਕਾ ਕਹਿੰਦੇ ਹੁੰਦੇ ਇੱਥੇ ਤਾਂ ਨਹੀਂ ਪਤਾ ਸੀਗਾ ਕਿ ਨਾ, ਚਲੋ ਜੋ ਵੀ ਮਿਲਦਾ ਹੁੰਦਾ ਸੀਗਾ ਉੱਥੇ ਤਾਂ ਪਰਮਾਤਮਾ ਨੇ ਚਲੋ ਬਸ।
ਹੂੰ ਗੱਫੇ ਗੱਫੇ ਦੇ ਤੇ ਮਤਲਬ ਜਿਨ੍ਹਾਂ ਦੇ ਗਾਣਿਆਂ 'ਚ ਤੁਸੀਂ ਕੰਮ ਕੀਤਾ, ਉਹ ਉਹ ਕਲਾਕਾਰ ਅੱਜ ਕੱਲ੍ਹ ਇੰਨੇ ਪਪੂਲਰ।
ਹਾਲਾਂ ਹਾਲਾਂ ਹਾਲਾਂਕਿ ਹਾਲਾਂਕਿ ਖੰਜਰ ਗਾਣੇ ਦਾ ਕੁਛ ਨਹੀਂ ਮੈਨੂੰ ਮਿਲਿਆ, ਇੱਕ ਰੁਪਈਆ ਨਹੀਂ ਸੀ ਮਿਲਿਆ।
ਅੱਛਾ, ਪੈਸਾ ਨਹੀਂ ਮਿਲਿਆ ਸੀ ਹੈ, ਵੇਖ ਲੈ, ਪਰ ਉਹਨੇ ਜ਼ਿੰਦਗੀ ਬਦਲ ਦਿੱਤੀ, ਇਹ ਸੋਚ ਇਹ ਸਮਝ ਲਈਏ।
ਦੇਖ ਲਓ ਕਰੀਅਰ ਦੇਖ ਲਓ, ਮੈਨੂੰ ਪੱਕਾ ਕਰਤਾ। ਦੇਖ ਲਓ ਤੁਸੀਂ, ਦੋ ਹਜ਼ਾਰ ਗਿਆਰਾਂ 'ਚ ਆਇਆ ਸੀ, ਅੱਜ ਦੋ ਹਜ਼ਾਰ ਪੱਚੀ ਹੈ, ਪੰਦਰਾਂ ਸਾਲ ਹੋ ਗਏ ਉਸ ਤੋਂ ਬਾਅਦ ਲਗਾਤਾਰ ਬੰਬੇ, ਖਾਸ ਕਰ ਉਸੇ ਗਾਣੇ ਤੋਂ।
ਹੂੰ ਲਗਾਤਾਰ ਕੰਮ ਕਰ ਰਹੇ ਆ। ਵੇਖ ਲਓ, ਸ਼ਾਇਦ ਜਿਹੜੇ ਕਲਾਕਾਰਾਂ ਨੇ ਤੁਹਾਡੇ ਨਾਲ ਕੰਮ ਕੀਤਾ, ਤੁਸੀਂ ਸਟਾਰ ਬਣੇ, ਬਣਦੇ ਗਏ ਬਣਦੇ ਗਏ, ਉਹ ਕਲਾਕਾਰ ਸ਼ਾਇਦ ਅੱਜ ਵੀ ਅਹ, ਸ਼ਾਇਦ ਕੰਮ ਮੰਗ ਰਹੇ ਹੋਣਗੇ, ਸ਼ਾਇਦ ਉਹਨਾਂ ਦੇ ਗਾਣੇ ਵੀ ਨਹੀਂ ਚੱਲ ਰਹੇ ਨੇ।
ਨਹੀਂ, ਮੈਨੂੰ ਲੱਗਦਾ ਕਰੀ ਜਾਂਦੇ ਸਾਰੇ ਜਾਣੇ, ਹੈ ਨਾ, ਥੋੜ੍ਹਾ ਥੋੜ੍ਹਾ ਕਰਕੇ।
ਹੂੰ ਹੂੰ ਹੂੰ
ਪਿੱਛੇ ਜੇ ਮਾਸ਼ਾ ਭਾਈ ਦਾ ਮੈਨੂੰ ਗੱਲ ਹੋਈ ਸੀਗੀ, ਉਹ ਕਹਿੰਦੇ ਖੰਜਰ ਟੂ ਇੱਦਾਂ ਕੁਛ ਕਰਨਾ ਆ, ਹੈ ਨਾ, ਇਹ ਉਹ ਬਾਅਦ ਚੀਜ਼ਾਂ ਨਹੀਂ ਹੋਈਆਂ। ਮੈਨੂੰ ਲੱਗਦਾ ਇੱਕ ਚੀਜ਼ ਕਰੀ ਵਾਰੀ ਇੱਕ ਵਾਰੀ ਬਣਦੀ ਹੈ, ਹੈ ਨਾ, ਵਾਰ-ਵਾਰ ਨਹੀਂ।
ਬਿਲਕੁਲ, ਉਹ ਵਾਰ-ਵਾਰ ਨਹੀਂ ਹੁੰਦਾ।
ਉਹ ਕਿਤੇ ਨਾ ਕਿਤੇ ਕਾਇਨਾਤ ਹੁੰਦੀ ਹੈ।
ਹੂੰ ਉਹ ਸਮਾਂ।
ਸੋਚੋ ਉਹਦਾ ਲਿਖਿਆ ਵੀ ਸੋਹਣਾ, ਉਹ ਗਾਇਆ ਵੀ ਸੋਹਣਾ, ਮਿਊਜ਼ਿਕ ਵੀ ਸੋਹਣਾ, ਫਿਰ ਉਸ ਤੋਂ ਬਾਅਦ ਵੀਡੀਓ ਵੀ ਸੋਹਣਾ, ਉਸ ਤੋਂ ਬਾਅਦ ਪਾਣੀ ਵੀ ਪਾਣੀ ਵਾਂਗੂ ਕਹਿ ਤਾ, ਐਡ ਵੀ ਉਹਦੀ ਪਾਣੀ ਵਾਂਗੂ, ਹੈ ਨਾ, ਮਤਲਬ ਇੰਨੀ ਉਹ ਹਰ ਚੈਨਲ 'ਤੇ ਉਹ ਗਾਣਾ ਹੁੰਦਾ ਸੀਗਾ।
ਹੂੰ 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 ਹਾਂ ਹਾਂ ਹਾਂ। ਅੱਜ Dakuaan da Munda ਤਿੰਨ ਚ ਤੁਸੀਂ ਤਿੰਨ ਚ ਦੇਵ ਦੇ ਨਾਲ ਹੁਣ ਦਿਖੋਗੇ, ਪਹਿਲੀ ਫਿਲਮ ਪੰਜਾਬੀ ਇੰਡਸਟਰੀ ਦੀ ਵੱਡੇ ਪਰਦੇ ਦੀ ਫਿਲਮ। ਹੁਣ ਹੋਰ ਵੀ ਆਪਦੇ ਆਪ ਨੂੰ ਲੱਗਦਾ ਹੋਣਾ ਕਿ ਪੰਜਾਬ ਵਿੱਚ ਕਿਵੇਂ ਲੱਗਿਆ ਵੀ ਬੰਬੇ ਤੋਂ ਪੰਜਾਬ ਦਾ ਹੁਣ ਪੰਜਾਬ 'ਚ ਪੈਰ ਪਾਏ ਹੁਣ, ਇਹ ਸਮਝੀਏ।
ਹਾਂਜੀ ਹਾਂਜੀ ਹਾਂਜੀ
ਬੰਬੇ ਇੰਡਸਟਰੀ ਤੋਂ ਬਾਅਦ ਲਗਾਤਾਰ ਤੁਸੀਂ ਫਿ- ਨਾਟਕਾਂ 'ਚ ਕੰਮ ਕਰ ਰਹੇ ਹੋ, ਹੁਣ ਪੰਜਾਬੀ ਵੱਡੀ ਫਿਲਮ ਤੁਹਾਡੀ ਪਹਿਲੀ ਹੈ ਸ਼ਾਇਦ ਇਹ।
ਹਾਂਜੀ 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 ਬਿਲਕੁਲ ਬਿਲਕੁਲ। ਨਹੀਂ, ਮੈਨੂੰ ਬਹੁਤ ਵਧੀਆ ਲੱਗ ਰਿਹਾ, ਮੈਂ ਇਸ ਫਰੈਂਚਾਈਜ਼ੀ ਦਾ ਹਿੱਸਾ ਬਣਿਆ ਔਰ ਕਿਤੇ ਨਾ ਕਿਤੇ ਮੈਂ ਚਾਹੁੰਦਾ ਵੀ ਸੀ, ਜਦੋਂ ਮੈਂ ਪਹਿਲੀ ਵਾਰੀ ਦੇਖੀ ਸੀ, ਹੈ ਨਾ, ਕਿ ਯਾਰ ਕਾਸ਼ ਮੈਂ ਇਸ ਫਿਲਮ ਦਾ ਹਿੱਸਾ ਹੁੰਦਾ, ਬਟ ਉਹ ਵੀ ਪਰਮਾਤਮਾ ਨੇ ਸੁਣੀ, ਇਸ ਹੋਇਆ ਔਰ ਕੰਮ ਵੀ ਵਧੀਆ ਇਹਦੇ 'ਚ, ਪਸੰਦ ਆਊਗਾ ਸਾਰਿਆਂ ਨੂੰ।
ਹੂੰ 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 ਪਰ ਪਰ ਪਰਿਵਾਰ ਤਾਂ ਤੁਹਾਡਾ ਇੱਥੇ ਕਿ ਬੰਬੇ?
ਪਰਿਵਾਰ, ਫੈਮਿਲੀ ਵਗੈਰਾ ਇੱਥੇ ਹੀ ਹੈ ਮੇਰੇ। ਮਤਲਬ
ਉਹਨਾਂ ਨੂੰ ਖੁਸ਼ੀ ਮਿਲੀ ਹੋਣੀ ਵੀ ਹੁਣ ਨਵੀਂ ਭੰਗੂ ਫਿਰ ਸਾਡੇ ਕੋਲ ਆ ਕੇ ਚਲੋ ਕਿੰਨਾ ਕੁ ਸਮਾਂ ਬਿਤਾਏਗਾ, ਵੀ ਸ਼ਾਇਦ ਅੱਗੇ ਅੱਗੇ ਇੰਡਸਟਰੀ 'ਚ ਹੁਣ ਕੰਮ ਹੋਰ ਮਿਲਦਾ ਜਾਏਗਾ ਇੱਥੇ।
ਉਹਨਾਂ ਤੋਂ ਜ਼ਿਆਦਾ ਖੁਸ਼ੀ ਮੈਨੂੰ ਆ ਕਿ ਯਾਰ ਮੈਂ ਇੱਥੇ ਦੁਬਾਰਾ ਆ ਰਿਹਾ, ਕਿਉਂਕਿ ਬੰਬੇ ਦੀ ਲਾਈਫ ਅੱਡ ਆ ਨਾ, ਉੱਥੇ ਬਿਲਕੁਲ ਟੋਟਲੀ ਚੇਂਜ ਆ।
ਅੱਛਾ ਅੱਛਾ। ਹਾਂ ਹੂੰ ਹੂੰ ਹੂੰ
ਕਿੱਥੇ ਪੰਜਾਬ ਦਾ ਹਵਾ ਪਾਣੀ, ਕਿੱਥੇ ਮਤਲਬ ਬੰਬੇ ਦਾ ਕੁਛ ਅੱਡ ਆ। ਉਹ ਵੀ ਹੁਣ ਕਹਿੰਦੇ ਹੁੰਦੇ ਰੋਟੀ ਰੋਜ਼ੀ ਕਰਕੇ ਰਹਿਣਾ ਪੈ ਰਿਹਾ ਉੱਥੇ, ਪਰ ਜਿੱਥੇ ਕਹਿੰਦੇ ਹੁੰਦੇ ਰੋਟੀ ਰੋਜ਼ੀ ਜਿੱਥੇ ਬੰਦਾ ਉੱਥੇ ਹੀ ਰਹਿੰਦਾ।
ਹੂੰ ਹੂੰ ਪਰ ਆਹ ਸਵਾਦ ਨਹੀਂ ਮਤਲਬ ਹੈਗਾ ਜੋ ਪੰਜਾਬ ਦਾ ਅਸਲੀ ਸਵਾਦ ਹੈਗਾ, ਜਿੱਥੇ ਇੱਥੇ ਇੱਥੇ ਲੋਕ ਫੈਨਸ ਵੀ ਮਿਲਦੇ, ਉੱਥੇ ਦੇ ਫੈਨਸ ਇੱਥੇ ਫੈਨ ਦਾ ਫਰਕ ਕੀ ਹੈਗਾ? ਜਿਵੇਂ ਆਪਾਂ ਉੱਥੇ ਮਿਲਦੇ ਨੇ ਲੋਕ, ਇੱਥੇ ਲੋਕਾਂ ਮਿਲਣ ਦਾ ਕੀ ਫਰਕ ਹੈ?
ਫਰਕ ਇਹ ਹੈ ਕਿ ਇੱਥੇ ਜਿੱਦਾਂ ਕੋਈ ਦੇਖ ਲੈਂਦੇ ਆ, ਉਹ ਨਵੀਂ ਭੰਗੂ ਮਿਲ ਲੈਂਦੇ ਆ, ਫੋਟੋ ਕਰਾ ਲੈਂਦੇ ਆ, ਹੈ ਨਾ।
ਹਾਂ, ਅੱਛਾ, ਹਾਂ, ਹਾਂ,
ਉੱਥੇ ਇਹ ਆ ਕਿ ਅੱਛਾ ਠੀਕ ਆ, ਓਕੇ, ਚੱਲ ਜਾਂਦੇ ਆ।
ਠੀਕ।
ਔਰ ਇਹ ਮੇਰੇ ਨਾਲ ਨਹੀਂ, ਬਹੁਤ ਸਾਰੇ ਇੱਦਾਂ ਦੇ ਐਕਟਰਸ ਆ ਉਹ ਜਿਹੜੇ ਆਮ, ਕਿਉਂਕਿ ਆਮ ਹੋ ਗਈ ਨਾ ਚੀਜ਼ ਉੱਥੇ, ਆਮ ਜਾਂਦੇ ਤੁਰੇ ਜਾਂਦੇ, ਠੀਕ ਆ, ਦੇਖਿਆ, ਠੀਕ ਆ, ਪਛਾਣਦੇ ਆ, ਜਾਂ ਕਈ ਬਹੁਤ ਜ਼ਿਆਦਾ ਜਿਹਨਾਂ ਤੋਂ ਨਹੀਂ ਰਿਹਾ ਜਾਂਦਾ ਉਹ ਆ ਵੀ ਜਾਂਦੇ ਆ, ਬਟ ਫਰਕ ਤਾਂ ਆਪਣਿਆਂ ਨਾਲ ਤਾਂ ਥੋੜ੍ਹਾ ਫਰਕ ਹੈ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ। ਹੂੰ। ਉਹ ਯੂਨੀਵਰਸਿਟੀ ਇੱਕ ਤਰ੍ਹਾਂ ਦੀ ਕਾਲਜ ਨੇ, ਜਿਵੇਂ ਕਹਿੰਦੇ ਨੇ ਵੀ ਕਾਲਜਾਂ 'ਚ ਜਿਵੇਂ ਕਹਿੰਦੇ ਨੇ ਉੱਥੇ ਹਰ ਇੱਕ ਆਰਟਿਸਟ ਬਾਲੀਵੁੱਡ ਦੇ ਸਟਾਰ ਉੱਥੇ ਫਿਰਦੇ, ਇਹ ਫਿਰ ਨੱਤੀਆਂ ਉਦੋਂ ਬਾਅਦ ਲਾਈਆਂ ਨਹੀਂ ਲੱਗਦਾ ਹਨਾ ਇਹ ਵੀ।
ਹਾਂ ਯਾਰ, ਨੱਤੀਆਂ ਨੱਤੀਆਂ ਵਾਲਾ ਐਕਚੁਅਲੀ ਦੌਰ ਵੀ ਪੰਜਾਬੀ ਗਾਣਿਆਂ 'ਚ ਫਿਰ ਮ- ਮਤਲਬ ਮੇਰੇ ਦੁਆਰਾ ਹੀ ਹੋਇਆ।
ਹੂੰ
ਮਤਲਬ ਕੋਸ਼ਿਸ਼ ਕੀਤੀ ਸੀ ਉਦੋਂ ਮੈਂ ਕਿ ਬਈ ਉਦੋਂ ਕੋਈ ਪਾਉਂਦਾ ਨਹੀਂ ਹੁੰਦਾ ਸੀ ਪੰਜਾਬੀ ਗਾਣਿਆਂ 'ਚ, ਮੈਂ ਹੀ ਸਟਾਰਟ ਕੀਤਾ ਸੀਗਾ।
ਹੂੰ ਹੂੰ ਹੂੰ
ਫਿਰ ਮੈਨੂੰ ਐਕਚੁਅਲੀ ਨਾ ਮੈਂ ਇਹ ਜਾਣ ਬੁੱਝ ਕੇ ਹੀ ਪਾਈਆਂ ਇਹ ਫਿਲਮ, ਇਸ ਫਿਲਮ ਕਰਕੇ ਪਾਈਆਂ ਕਿ ਸ਼ਾਇਦ ਇਹ ਵੀ ਇੱਕ ਪਛਾਣ ਸੀਗੀ ਮੇਰੀ ਕਿ ਵੀ ਚੱਲ ਇਹਦੇ ਦੁਆਰਾ ਵੀ ਹੈ ਨਾ ਜਿਹੜੇ ਲੋਕ ਮੈਨੂੰ ਚਾਹੁੰਦੇ ਸੀਗੇ, ਪਿਆਰ ਕਰਦੇ ਸੀਗੇ, ਉਹਨਾਂ ਨੂੰ ਚੰਗਾ ਲੱਗੂ।
ਹੂੰ ਹੂੰ, ਅੱਛਾ ਅੱਛਾ ਅੱਛਾ।
ਉਹਨਾਂ ਨੂੰ ਹਮੇਸ਼ਾ ਨਾ ਉਹ ਮੈਨੂੰ ਪਸੰਦ ਕਰਦੇ ਹੁੰਦੇ ਸੀ ਆ ਜਦੋਂ ਮੈਂ ਕੰਨਾਂ 'ਚ ਵਾਲੀਆਂ ਪਾਈਆਂ ਹੁੰਦੀਆਂ ਸੀ ਨਾ ਗਾਣਿਆਂ 'ਚ, ਤੇ ਤਕਰੀਬਨ ਗਾਣੇ 'ਚ ਮੈਂ ਪਾਈਆਂ ਹੁੰਦੀਆਂ ਸੀ। ਸੋ ਮੈਨੂੰ ਲੱਗਿਆ ਇਹਨੂੰ।
ਇੱਕ ਉਹ ਲਿਪਸਟਿਕ ਵਾਲਾ ਗਾਣਾ ਪਤਾ ਨਹੀਂ ਕਿਹੜਾ ਸੀ, ਬ੍ਰੇਕ ਬੁਲਟ ਤੇ ਬ੍ਰੇਕ, ਉਹ ਕਿਹੜਾ ਗਾਣਾ ਸੀ ਉਹ?
ਹਾਂ ਹਾਂ, ਉਹ ਸੀਗਾ ਬਾਈ ਬਾਈ ਮੈਂ ਤੇਰੇ ਲਈ ਬੁਲਟ ਲਿਆ ਮੈਂ, ਹੈ ਨਾ।
ਅੱਛਾ, ਬਾਈ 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 ਬੜਾ ਮਸ਼ਹੂਰ ਹੋਇਆ ਸੀ।
ਬਈ ਬਹੁਤ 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 ਉਹ ਲਿਪਸਟਿਕ ਬਹੁਤ ਮਸ਼ਹੂਰ ਹੋਈ। ਉਹ ਜਿਹੜੀ ਸ਼ਰਟ ਸੀ ਨਾ, ਉਹ ਪਰਮਾਨੈਂਟ ਮੋਹਰ ਲੱਗ ਗਈ ਸੀ ਉੱਤੇ, ਉਹ ਲੱਥੀ ਨਹੀਂ।
ਹੂੰ,
ਉਹ ਕਿਤੇ ਮੈਂ ਇੱਦਾਂ ਹੀ ਕਿਤੇ ਨਾ ਪਾ ਕੇ ਚਲਾ ਗਿਆ, ਠੀਕ ਹੈ, ਅਤੇ ਮੈਂ ਉਹਨੂੰ ਹਾਲਾਂਕਿ ਲੱਗੀ ਸੀਗੀ, ਮੈਂ ਉਹਨੂੰ ਜ਼ਿਆਦਾ ਉਹ ਲੱਗੀ ਤਵੱਜੋ ਨਹੀਂ ਦਿੱਤੀ।
ਅੱਛਾ। ਹੂੰ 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 ਹੂੰ, ਹਾਂ, ਹੂੰ ਹੂੰ
ਮੈਂ ਕਿਹਾ ਚੱਲ ਠੀਕ ਹੈ, ਲੱਗੀ ਤਾਂ ਲੱਗੀ ਉਹ, ਪਰ ਉਹ ਲੋਕਾਂ ਨੇ ਪਛਾਣ ਲਈ ਕਿ ਬਈ ਇਹ ਤਾਂ ਸ਼ਰਟ ਹੀ ਉਹ ਆ।
ਹੂੰ,
ਅਤੇ ਕਈ ਮੈਨੂੰ ਕਹਿਣਗੇ ਯਾਰ ਕਿੰਨੇ ਦੀ ਸ਼ਰਟ ਸਾਨੂੰ ਦੇ ਦੇ, ਕਿੰਨੇ ਦੀ, ਇਹ 'ਚ ਤਾਂ ਉਹ ਕੁੜੀ ਦੇ ਲਿਪਸ ਦੇ ਨਿਸ਼ਾਨ ਆ, ਹੈ ਨਾ, ਅਤੇ ਮੈਨੂੰ ਸਾਨੂੰ ਦਿਓ।
ਅੱਛਾ ਅੱਛਾ, ਕਿਆ ਬਾਤ ਹੈ।
ਅਤੇ ਮੈਨੂੰ ਇੱਦਾਂ ਦਾ ਵੀ ਉਹ ਵਧੀਆ ਲੱਗਦਾ ਸੀਗਾ ਯਾਰ, ਲੋਕ ਇੱਦਾਂ ਪਿਆਰ ਕਰਦੇ ਸੀਗੇ, ਹੈ ਨਾ। ਈਵਨ ਅੱਜ ਵੀ ਕਰਦੇ ਆ, ਹੁਣ ਵੀ ਕਰਦੇ ਆ।
ਮਤਲਬ ਮਿਹਨਤ ਆਖਰੀ ਮੇਰਾ ਇਹ ਹੈਗਾ ਵੀ ਅਸੀਂ ਜਿਹੜੇ ਨਵੇਂ ਆਰਟਿਸਟ ਅੱਜ ਆਉਣਾ ਚਾਹੁੰਦੇ ਨੇ ਜਾਂ ਐਜ਼ ਏ ਗਾਣਿਆਂ 'ਚ ਮਾਡਲ ਆਉਣਾ ਚਾਹੁੰਦੇ ਨੇ ਜਾਂ ਫਿਲਮਾਂ 'ਚ ਆਉਣਾ ਚਾਹੁੰਦੇ ਨੇ, ਸ਼ਾਰਟਕਟ ਨਹੀਂ ਹੁੰਦਾ ਵੀ ਮਿਹਨਤ ਕਿੰਨੀ ਕੁ ਜ਼ਿਆਦਾ, ਅਗਰ ਤੁਸੀਂ ਮਿਹਨਤ ਹੈਗੀ ਤਾਂ ਉਹ ਤੁਹਾਨੂੰ ਹਮੇਸ਼ਾ ਅੱਗੇ ਲੈ ਕੇ ਜਾਂਦੀ ਹੈ।
ਦੇਖੋ ਜੀ, ਮਿਹਨਤ ਹੀ ਕਰਨੀ ਪੈਣੀ ਆ, ਮਿਹਨਤ ਨਾਲ ਹੀ ਮਿਲਦਾ ਸਾਰਾ ਕੁਛ।
ਹੂੰ ਹੂੰ ਹੂੰ, ਹਾਂ ਵੀ ਕੋਈ ਹੂੰ ਹੂੰ ਹੂੰ
ਸ਼ਾਰਟਕਟ ਕੀ ਹੋ ਸਕਦਾ? ਇੱਕ ਵਾਰੀ ਹੋ ਜਾਊਗਾ, ਦੋ ਵਾਰੀ ਹੋ ਜਾਊਗਾ, ਹਰ ਵਾਰੀ ਸ਼ਾਰਟਕਟ ਤਾਂ ਕੁਛ ਹੋ ਹੀ ਨਹੀਂ ਸਕਦਾ। ਹੁਣ ਕਿਸੇ ਨੇ ਕਰਿਆਨੇ ਦੀ ਦੁਕਾਨ ਪਾਉਣੀ ਹੈ, ਕਰਿਆਨੇ ਦੀ ਦੁਕਾਨ ਪਾ ਕੇ ਉਹ ਸਮਾਨ ਵੇਚਣ ਲਈ ਉਹਨੂੰ ਬਹਿਣਾ ਪੈਣਾ, ਖੁੱਲ੍ਹੀ ਛੱਡ ਕੇ ਨਹੀਂ ਜਾ ਸਕਦਾ ਉਹ।
ਹੂੰ, ਹਾਂ, ਬਹਿਣਾ ਬਹਿਣੀ ਸਭ ਤੋਂ ਵੱਡੀ ਡਿਊਟੀ ਹੈ।
ਬਸ ਉਹ ਹੀ ਮਿਹਨਤ ਆ ਉਹਦੀ।
ਹੂੰ
ਸੋ ਇਹ ਕਰਨਾ ਹੀ ਪੈਣਾ ਜੀ, ਇਹ 'ਚ ਕੋਈ ਸ਼ਾਰਟਕਟ ਨਹੀਂ, ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਪਹਿਲਾਂ ਤਾਂ ਸਿੱਖ ਕੇ ਆਓ, ਬਾਕੀ ਕਰਦੇ ਕਰਦੇ ਸਿੱਖਦਾ ਰਹਿੰਦਾ ਬੰਦਾ, ਉਹ ਤਾਂ ਸੱਚਾਈ ਆ।
ਹੂੰ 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 ਹੂੰ
ਅਤੇ ਬਟ ਕੁਛ ਤੁਹਾਨੂੰ ਪਹਿਲਾ ਜੋ ਫ ਬ੍ਰੇਕ ਜਿਹੜਾ ਮਿਲਣਾ, ਉਹਦੇ ਲਈ ਤੁਹਾਨੂੰ ਕੁਛ ਨਾ ਕੁਛ ਤੁਸੀਂ ਰੈਡੀ ਚਾਹੀਦੇ ਆ, ਹੈ ਨਾ।
ਹੂੰ ਹੂੰ ਹੂੰ।
ਸੋ ਤੁਹਾਨੂੰ ਕੰਮ ਕਰਨਾ ਪੈਣਾ ਆਪਣੇ ਆਪ 'ਤੇ।
ਬਾਲੀਵੁੱਡ ਮਤਲਬ ਨਾਟਕਾਂ ਵਾਸਤੇ ਤੁਸੀਂ ਸਿਹਤ ਨੂੰ ਬਹੁਤ ਮਤਲਬ ਮੇਨਟੇਨ ਰੱਖਿਆ ਹੋਇਆ, ਸਿਹਤ ਨੂੰ ਵੀ।
ਨਹੀਂ, ਮੈਨੂੰ ਲੱਗਦਾ ਇੰਨਾ ਕੁ ਹੀ ਰਹਿਣਾ ਚਾਹੀਦਾ ਸਾਰਿਆਂ ਨੂੰ, ਇੰਨਾ ਕੁ ਹੀ ਰਹਿਣਾ ਚਾਹੀਦਾ।
ਅੱਛਾ, ਇੰਨਾ ਕੋਈ ਹੂੰ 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 ਹੂੰ
ਬੰਦਾ ਦੁਬਲਾ ਪਤਲਾ ਬੰਦਾ ਮੈਨੂੰ ਲੱਗਦਾ ਜ਼ਿਆਦਾ ਵਧੀਆ, ਉਹ ਨੱਠ ਭੱਜ ਵੀ ਵਧੀਆ ਸਕਦਾ। ਔਰ ਮੈਨੂੰ ਲੱਗਦਾ ਤੁਹਾਡਾ ਜਿਹੜਾ ਖਾਣਾ ਬੈਲੈਂਸ ਹੋਣਾ ਚਾਹੀਦਾ, ਬੰਦੇ ਨੂੰ ਜ਼ਿਆਦਾ ਨਹੀਂ ਖਾਣਾ ਚਾਹੀਦਾ, ਉਨਾ ਖਾਣਾ ਚਾਹੀਦਾ ਜਿੰਨਾ ਕਿ ਤੁਹਾਨੂੰ ਵਾਕਈ ਜੀਣ ਵਾਸਤੇ।
ਹੂੰ ਹੂੰ ਹੂੰ, ਅੱਛਾ, ਹੂੰ ਹੂੰ ਹੂੰ
ਤੁਹਾਨੂੰ ਕਹਿੰਦੇ ਹੁੰਦੇ ਖਾਣ ਲਈ ਜੀਣ ਲਈ ਨਹੀਂ ਖਾਓ, ਖਾਣ ਲਈ ਜੀਓ, ਜੋ ਵੀ ਹੈ ਉਹ ਇੱਕ ਬਣੀ ਹੋਈ ਹੈ।
ਜੀ ਜੀ, ਹੂੰ
ਮੈਨੂੰ ਲੱਗਦਾ ਜੀਣ ਵਾਸਤੇ ਘੱਟ ਖਾਓ।
ਹੂੰ ਜੀ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਅਸੀਂ ਚਾਹਾਂਗੇ ਇਦਾਂ ਹੀ ਤਰੱਕੀਆਂ ਕਰਦੇ ਰਹੋ ਤੁਸੀਂ। Thank you so much ਬਾਈ ਜੀ।
Thank you ਜੀ।
ਸੋ ਸਾਡੇ ਨਾਲ ਉਹ ਅ, ਸ਼ਖਸ ਜਿਨ੍ਹਾਂ ਦੀ ਅਸੀਂ ਕਹਾਣੀ ਵੀ ਸੁਣੀ, ਜਿਨ੍ਹਾਂ ਤੋਂ ਹੁਣ ਸ਼ਾਇਦ ਕਈ ਇੰਡਸਟਰੀ 'ਚ ਆਉਣਾ ਚਾਹੁੰਦੇ ਨੇ ਜਾਂ ਕਈ ਜਿਹੜੇ ਕੰਮ ਕਰ ਰਹੇ ਨੇ, ਉਹ ਇਹਨਾਂ ਤੋਂ ਬਹੁਤ ਕੁਝ ਸਿੱਖਣਗੇ ਜੋ ਇਹਨਾਂ ਦੀ ਜ਼ਿੰਦਗੀ 'ਚ ਹੋਇਆ ਹੈ। ਸੋ ਜੁੜਿਓ ਡੇਲੀ ਪੋਸਟ ਪੰਜਾਬੀ ਨਾਲ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।